सरकार आएगी तो हम agniveer को खत्म कर देंगे।
ਦੋ ਸਾਲ ਪਹਿਲਾਂ ਦੋ ਹਜ਼ਾਰ ਬਾਈ ਵਿੱਚ ਇਸੇ ਜੂਨ ਦੇ ਮਹੀਨੇ ਵਿੱਚ ਅਗਨੀਪਥ ਯੋਜਨਾ ਸ਼ੁਰੂ ਕਰਕੇ ਅਗਨੀਵੀਰਾਂ ਦੀ ਭਰਤੀ ਸ਼ੁਰੂ ਹੋਈ ਸੀ। ਇਸ ਨੂੰ ਲੈ ਕੇ ਪੰਜਾਬ ਨਾਲ ਜੁੜੇ ਤਿੰਨ ਸੇਵਾਮੁਕਤ ਫੌਜੀ ਅਧਿਕਾਰੀਆਂ ਨੇ ਕਈ ਪਰਤਾਂ ਖੋਲ੍ਹੀਆਂ ਨੇ। ਉਹਨਾਂ ਜੋ ਮੁੱਦੇ ਚੁੱਕੇ ਨੇ ਉਹ ਗੰਭੀਰ ਅਤੇ ਵਿਚਾਰਨਯੋਗ ਨੇ। ਇਸ video ਵਿੱਚ ਇਸੇ ਬਾਰੇ ਚਰਚਾ ਕਰਾਂਗੇ। ਉਂਝ ਇਹਨਾਂ ਲੋਕ ਸਭਾ ਚੋਣਾਂ ਦੌਰਾਨ congress ਅਤੇ ਇੰਡੀਆ ਗੱਠਜੋੜ ਦੀਆਂ ਦੂਜੀਆਂ ਪਾਰਟੀਆਂ ਨੇ ਵੀ ਅਗਨੀਵੀਰ ਯੋਜਨਾ ਨੂੰ ਵੱਡਾ ਮੁੱਦਾ ਬਣਾਈ ਰੱਖਿਆ। ਅਗਨੀਵੀਰ ਨੂੰ ਲੈ ਕੇ ਸਭ ਤੋਂ ਵੱਧ ਹਮਲਾਵਰ ਰਹੇ congress ਦੇ ਸਾਬਕਾ ਪ੍ਰਧਾਨ rahul gandhi. ਉਹਨਾਂ ਚੋਣ ਪ੍ਰਚਾਰ ਦੌਰਾਨ ਹਰੇਕ ਚੋਣ ਰੈਲੀ ਵਿੱਚ ਇਹ ਮੁੱਦਾ ਜ਼ੋਰ-ਸ਼ੋਰ ਨਾਲ ਚੁੱਕਿਆ। ਦੇਸ਼ ਦੇ ਹਰ ਸੂਬੇ ਵਿੱਚ ਜਾ ਕੇ rahul gandhi ਨੇ ਆਖਿਆ ਕਿ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਉੱਤੇ ਪਹਿਲਾ ਕੰਮ ਇਸ ਯੋਜਨਾ ਨੂੰ ਰੱਦ ਕਰਨਾ ਹੋਏਗਾ। congress ਦੇ ਚੋਣ ਮੈਨੀਫੈਸਟੋ ਵਿੱਚ ਵੀ ਇਸ ਦਾ ਜ਼ਿਕਰ ਹੈ। ਇਸ ਯੋਜਨਾ ਨੂੰ ਨੌਜਵਾਨਾਂ ਨਾਲ ਧੋਖਾ ਕਰਾਰ ਦਿੰਦੇ ਹੋਏ rahul gandhi ਬਾਰ-ਬਾਰ ਕਹਿੰਦੇ ਨੇ ਕਿ modi ਸਰਕਾਰ ਨੇ ਦੇਸ਼ ਅੰਦਰ ਦੋ ਤਰ੍ਹਾਂ ਦੇ ਸ਼ਹੀਦ ਬਣਾ ਦਿੱਤੇ ਨੇ। ਦੂਜੇ ਪਾਸੇ ਇਸ ਯੋਜਨਾ ਨੂੰ ਲਾਗੂ ਕਰਨ ਵਾਲੀ ਪ੍ਰਧਾਨ ਮੰਤਰੀ narendra modi ਦੀ ਅਗਵਾਈ ਵਾਲੀ ਭਾਜਪਾ ਦੀ ਸਰਕਾਰ ਨੇ ਚੋਣ ਪ੍ਰਚਾਰ ਦੌਰਾਨ ਇਸ ਮੁੱਦੇ ਉੱਤੇ ਚੁੱਪ ਹੀ ਵੱਟੀ ਰੱਖੀ। ਸਭ ਤੋਂ ਵੱਧ ਧੂਆਂਧਾਰ ਚੋਣ ਪ੍ਰਚਾਰ ਕਰਨ ਵਾਲੇ ਪ੍ਰਧਾਨ ਮੰਤਰੀ narendra modi ਨੇ ਇਸ ਯੋਜਨਾ ਉੱਤੇ ਕਿਸੇ ਵੀ ਥਾਂ ਮੂੰਹ ਨਹੀਂ ਖੋਲ੍ਹਿਆ। ਗ੍ਰਹਿ ਮੰਤਰੀ ਅਮਿਤ ਸ਼ਾਹ, ਰੱਖਿਆ ਮੰਤਰੀ ਰਾਜਨਾਥ ਸਿੰਘ, ਭਾਜਪਾ ਦੇ ਪ੍ਰਧਾਨ ਜੇ ਪੀ ਨੱਡਾ ਸਮੇਤ ਭਾਜਪਾ ਦੇ ਸਾਰੇ ਸਟਾਰ ਪ੍ਰਚਾਰਕ ਵੀ ਇਸ ਨੂੰ ਲੈ ਕੇ ਖਾਮੋਸ਼ ਹੀ ਰਹੇ। ਆਮ ਤੌਰ ਉੱਤੇ ਆਪਣੀ ਹਰ ਛੋਟੀ ਪ੍ਰਾਪਤੀ ਅਤੇ ਯੋਜਨਾ ਲਾਗੂ ਕਰਨ ਨੂੰ ਵੱਡਾ ਕਰਕੇ ਪੇਸ਼ ਕਰਨ ਵਾਲੇ ਪ੍ਰਧਾਨ ਮੰਤਰੀ narendra modi ਅਤੇ ਉਹਨਾਂ ਦੇ ਸਾਥੀ ਡੇਢ ਮਹੀਨੇ ਦੇ ਚੋਣ ਪ੍ਰਚਾਰ ਵਿੱਚ ਕਦੇ ਵੀ ਅਗਨੀਵੀਰ ਨੂੰ ਲੈ ਕੇ ਨਹੀਂ ਬੋਲੇ। ਉਹਨਾਂ ਨੇ ਕਦੇ ਵੀ ਇਸ ਯੋਜਨਾ ਦੇ ਹੱਕ ਵਿੱਚ ਕੁਝ ਨਹੀਂ ਆਖਿਆ। ਇਸ ਨਾਲ ਹੋਣ ਵਾਲੇ ਫਾਇਦੇ ਵੀ ਉਹਨਾਂ ਨੇ ਕਦੇ ਨਹੀਂ ਗਿਣਾਏ। ਜੇਕਰ ਇਹ ਯੋਜਨਾ ਠੀਕ ਨਹੀਂ ਸੀ ਤਾਂ ਉਹਨਾਂ ਇਸ ਨੂੰ ਨਕਾਰ ਦੇਣ ਤੋਂ ਵੀ ਪਰਹੇਜ਼ ਕੀਤਾ। ਕੋਈ ਵੀ ਯੋਜਨਾ ਜਾਂ ਤਾਂ ਚੰਗੀ ਹੁੰਦੀ ਹੈ ਜਾਂ ਮਾੜੀ, ਸਾਨੂੰ ਜਾਂ ਤਾਂ ਉਸ ਦੇ ਹੱਕ ਵਿੱਚ ਖੜਨਾ ਪੈਂਦਾ ਹੈ ਜਾਂ ਵਿਰੋਧ ਵਿੱਚ। ਪਰ ਭਾਜਪਾ ਨੇ ਚੋਣ ਪ੍ਰਚਾਰ ਦੌਰਾਨ ਅਗਨੀਵੀਰ ਨੂੰ ਪੂਰੀ ਤਰ੍ਹਾਂ ਅੱਖੋਂ ਪਰੋਖੇ ਕਰੀ ਰੱਖਿਆ। ਭਾਜਪਾ ਨੇ ਇਸ ਯੋਜਨਾ ਦੇ ਨਾਂ ਉੱਤੇ ਵੋਟਾਂ ਨਹੀਂ ਮੰਗੀਆਂ, ਨਾ ਹੀ ਇਹ ਯੋਜਨਾ ਰੱਦ ਕਰਨ ਦੀ ਕਦੇ ਗੱਲ ਕੀਤੀ। ਭਾਜਪਾ ਨੂੰ ਵੀ ਪਤਾ ਹੈ ਕਿ ਦੇਸ਼ ਦੇ ਲੋਕ, ਖਾਸ ਕਰ ਨੌਜਵਾਨ, ਇਸ ਨੂੰ ਲੈ ਕੇ ਨਾਰਾਜ਼ ਨੇ।
ਅਜਿਹਾ ਵੀ ਨਹੀਂ ਕਿ ਪ੍ਰਧਾਨ ਮੰਤਰੀ ਨੇ ਕਦੇ ਇਸ ਯੋਜਨਾ ਦੇ ਫਾਇਦੇ ਨਾ ਗਿਣਾਏ ਹੋਣ। ਯੋਜਨਾ ਸ਼ੁਰੂ ਕਰਨ ਮੌਕੇ ਉਹ ਅਜਿਹਾ ਕਰਦੇ ਰਹੇ ਨੇ। ਦੇਸ਼ ਦੇ ਹਰ ਸੂਬੇ ਦੇ ਕਰੋੜਾਂ ਨੌਜਵਾਨਾਂ ਨਾਲ ਜੁੜਿਆ ਇਹ ਇੱਕ ਵੱਡਾ ਅਤੇ ਅਹਿਮ ਮੁੱਦਾ ਏ, ਪਰ ਹੈਰਾਨੀ ਦੀ ਗੱਲ ਹੈ ਕਿ ਹਰ ਗੱਲ ਨੂੰ ਵੱਡਾ ਮੁੱਦਾ ਬਣਾ ਕੇ ਪੇਸ਼ ਕਰਨ ਵਾਲੇ ਗੋਦੀ ਮੀਡੀਆ ਨੂੰ ਵੀ ਇਹ ਮਸਲਾ ਨਜ਼ਰ ਨਹੀਂ ਆਇਆ। modi ਸਰਕਾਰ ਨੇ ਜਦੋਂ ਇਹ ਯੋਜਨਾ ਸ਼ੁਰੂ ਕੀਤੀ ਸੀ ਤਾਂ ਉਦੋਂ ਹੀ ਇਸ ਦਾ ਵੱਡੀ ਪੱਧਰ ਉੱਤੇ ਵਿਰੋਧ ਸ਼ੁਰੂ ਹੋ ਗਿਆ ਸੀ। ਇਸ ਯੋਜਨਾ ਤਹਿਤ ਸਿਰਫ ਚਾਰ ਸਾਲ ਲਈ ਫੌਜ ਵਿੱਚ ਭਰਤੀ ਹੁੰਦੀ ਹੈ, ਜਿਸ ਵਿੱਚੋਂ ਛੇ ਮਹੀਨੇ ਦੀ ਸਿਖਲਾਈ ਨਿਕਲ ਜਾਂਦੀ ਹੈ। ਅਗਨੀਵੀਰ ਭਰਤੀ ਹੋਣ ਵਾਲੇ ਨੂੰ ਨਾ ਪੈਨਸ਼ਨ ਮਿਲਦੀ ਹੈ, ਨਾ ਕੰਟੀਨ ਦੀ ਸਹੂਲਤ ਅਤੇ ਨਾ ਹੀ ਹੋਰ ਲਾਭ। ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਯੂਪੀ, ਬਿਹਾਰ, ਮੱਧ ਪ੍ਰਦੇਸ਼ ਸਮੇਤ ਕਈ ਸੂਬਿਆਂ ਦੇ ਵੱਡੀ ਗਿਣਤੀ ਨੌਜਵਾਨ ਫੌਜ ਵਿੱਚ ਭਰਤੀ ਹੁੰਦੇ ਨੇ। ਇਹੋ ਇੱਕੋ ਇੱਕ ਨੌਕਰੀ ਬਚੀ ਹੋਈ ਸੀ ਜਿਸ ਵਿੱਚ ਪੈਨਸ਼ਨ ਸਮੇਤ ਹੋਰ ਸਹੂਲਤਾਂ ਮਿਲਦੀਆਂ ਸਨ। rahul gandhi ਨੇ ਪੰਜਾਬ ਦੌਰੇ ਸਮੇਂ ਵੀ ਹਰ ਰੈਲੀ ਵਿੱਚ ਅਗਨੀਵੀਰ ਸਕੀਮ ਦੀਆਂ ਖਾਮੀਆਂ ਗਿਣਾਈਆਂ। ਉਹਨਾਂ ਸਰਕਾਰ ਬਣਨ ਉੱਤੇ ਇਸ ਨੂੰ ਪਹਿਲੇ ਹੱਲੇ ਹੀ ਰੱਦ ਕਰਨ ਦਾ ਵੀ ਐਲਾਨ ਕੀਤਾ। ਇੰਨਾ ਹੀ ਨਹੀਂ, ਉਹ ਤਾਂ ਪੰਜਾਬ ਦੌਰੇ ਸਮੇਂ ਪਿੰਡ ਰਾਮਗੜ੍ਹ ਸਰਦਾਰਾਂ ਵਿੱਚ ਅਗਨੀਵੀਰ ਸ਼ਹੀਦ ਅਜੇ ਸਿੰਘ ਦੇ ਘਰ ਵੀ ਪਹੁੰਚੇ। ਉਹਨਾਂ ਸ਼ਹੀਦ ਦੇ ਪਰਿਵਾਰ ਦੀ ਸਾਰ ਲਈ ਅਤੇ ਇੱਥੇ ਵੀ ਅਗਨੀਵੀਰ ਸਕੀਮ ਖਤਮ ਕਰਕੇ ਰੈਗੂਲਰ ਭਰਤੀ ਕਰਨ ਦਾ ਯਕੀਨ ਦਿਵਾਇਆ। ਪਰਿਵਾਰ ਨਾਲ ਕੁਝ ਸਮਾਂ ਬਿਤਾਉਣ ਮੌਕੇ rahul gandhi ਨੇ ਪਹਿਲਾਂ ਭਰਤੀ ਹੋਏ ਅਗਨੀਵੀਰਾਂ ਨੂੰ ਵੀ ਰੈਗੂਲਰ ਕਰਨ ਦੀ ਗੱਲ ਆਖੀ।
क्या हुआ बताइए,
जो अग्निवीर योजना चलाई है ना, बहुत गलत बात है।
आप क्या करते हो?
आप भी मजदूरी मजदारी बस माड़ा मोटा कोई काम धंधा जो कर लेते हैं, और क्या करें। उनको काम धंधा भी नहीं होने का, क्योंकि जो बेटा चला गया क्या करेंगे अब। कोई सहूलत नहीं मिल रही ना सेंट्रल गवर्नमेंट, punjab सरकार ने दी हमें, चलो जो भी है बनता हक, तो सेंट्रल गवर्नमेंट ने कुछ नहीं दिया हमें। तो पहले
थोड़ा मुझे बताइए, अपने बेटे के बारे में बताइए, कैसे इसको आर्मी में इंटरेस्ट कैसे आया, क्या सोच रहा था, कैसे गया, कब गया,
अंटर तो जुनून था उसमें, कहता मैं आर्मी में जाना, एक बार वर्दी पहना पहना कुछ भी हो जाए।
पहली बार कब बोला उसने कि आर्मी में जाना है, कितने साल का था?
वो वो घर में घर में कहते कैंप।
ਟੈਂਥ 'ਚ ਹੀ ਉਹਨੂੰ ਥੋੜਾ ਜਿਹਾ ਜਨੂੰਨ ਸੀਗਾ ਵੀ ਸ਼ੁਰੂ ਕਰ
टेंथ से ही डिसाइड कर लिया।
हाँ हाँ
तो फिर क्या ट्रेनिंग करनी शुरू की, दौड़ना शुरू किया?
हाँ जी, बहुत
ਦੌੜਨਾ, ਰਨਿੰਗ ਖਾਨ
कितने बजे कितने बजे जाता था दौड़ने?
बहुत को। हाँ हाँ जी,
सुबह पाँच पाँच बजे।
अरे बड़ा स्मार्ट लगता है, हीरो लगता है बॉलीवुड वाला।
हीरो का बच्चा बहुत।
सारे ही कहते हैं।
दो हज़ार बाईस में ट्रेनिंग गया फतेहगढ़ साहब यूपी, आठ
<laughs>
हाँ,
महीने की ट्रेनिंग की।
और पहले अग्निवीर का प्लान था या पहले सेना का था?
नहीं सर, पहले रेगुलर था।
पहले दूसरे का रेगुलर था अग्निवीर में, कहता चलो देखा जाए अग्निवीर लास्ट चांस था इसका,
बाद में आई है।
ਲਾਸਟ age According last chance ਸੀ ਇਹਦਾ, ਮਤਲਬ ਕਿ ਬਾਈ ਤੋਂ ਬਾਅਦ ਇਹ ਹੋਇਆ ਨਾ ਤਾਂ।
लास्ट में क्लियर हो गया sir, declare. हाँ जी,
और सरकार ने कोई कॉम्पनसेशन, कुछ मदद नहीं करी अभी तक?
ਨਹੀਂ, ਸੈਂਟਰ ਗਵਰਨਮੈਂਟ ਨੇ, punjab ਸਰਕਾਰ ਨੇ ਕੀ। ਹੁਣ ਸਾਨੂੰ ਪੈਨਸ਼ਨ ਵਗੈਰਾ ਲੱਗਣੀ ਚਾਹੀਦੀ ਆ। ਆ ਬੇਟੀ ਪੜ੍ਹਦੀ ਆ, ਇਹਨੂੰ ਨੌਕਰੀ ਮਿਲਣੀ ਚਾਹੀਦੀ ਹੈ।
क्या पढ़ रही हो तुम?
B A graduate.
हाँ जी, ਇਹਨੂੰ ਬੇਟੀ ਨੂੰ ਮਿਲ ਜਾਏ तो ठीक है, अच्छा ही है।
ये स्कीम अच्छा नहीं है।
हाँ, ये बंद कर- होना चाहिए, रेगुलर होना चाहिए जो तो।
बंद हो जाना। नहीं, ये दो तरीके के शहीद बना रहे हैं।
हाँ।
एक agniveer है, उसको कोई फैसिलिटी नहीं मिलेगी, कॉम्पनसेशन नहीं मिलेगी, पेंशन नहीं मिलेगी, और दूसरा मतलब उसको सब कुछ मिलेगा, और फिर दोनों को एक साथ लड़ा रहे हैं।
हाँ जी। हाँ जी। हाँ जी। हाँ।
मतलब दोनों की जान जाएगी। एक सोचेगा कि मेरा मतलब परिवार का कोई देखभाल नहीं करेगा, दूसरा दूसरे का पूरी फैसिलिटी।
हाँ।
इसके तो हम खिलाफ हैं बिल्कुल।
हाँ।
अगर हमारी सरकार आएगी इसको बदल देंगे।
बदलना चाहिए जरूरी, कोई और ना ना चला जाए बेटा किसी का माँ का।
ਬਦਲਣਾ ਚਾਹੀਦਾ। ਮਾਂ ਨੂੰ ਪੁੱਛ ਕੇ ਦੇਖੋ ਜਿਹਦਾ ਪੁੱਤ ਗਿਆ, ਮਾਂ ਦਾ ਢਿੱਡ ਨਹੀਂ ਕਹਿੰਦਾ।
ये तो सेहत मिलनी चाहिए, बाकी बचाव होना चाहिए इसके जरिए।
इनको ट्रेनिंग भी कम देते हैं, छह महीने की ट्रेनिंग देते हैं, फिर वो जाके लड़ाएंगे वहाँ पे, तो तो गलत है।
हाँ, छह महीने सात भेज दे बॉर्डर, ये नहीं होना चाहिए।
जवानों को मजदूर बना दिया।
ਚੋਣ ਪ੍ਰਚਾਰ ਦੀ ਸਮਾਪਤੀ ਮੌਕੇ ਖਟਕੜ ਕਲਾਂ ਨੇੜੇ rahul gandhi ਨੇ ਸੱਤ ਵਿੱਚ ਲੋਕਾਂ ਨਾਲ ਗੱਲਬਾਤ ਦਾ ਸਿਲਸਿਲਾ ਆਰੰਭਿਆ। ਇੱਥੇ ਵੀ ਸ਼ਹੀਦ ਭਗਤ ਸਿੰਘ ਦਾ ਨਾਂ ਲੈ ਕੇ rahul gandhi ਨੇ agniveer ਯੋਜਨਾ ਦੀ ਗੱਲ ਕੀਤੀ। ਇਸ ਮੌਕੇ ਉਹ ਕਾਫੀ ਹਮਲਾਵਰ ਨਜ਼ਰ ਆਏ।
आपको मालूम है agniveer क्यों लागू किया? आप जानते हो agniveer क्यों आया? जानते हो? मैं आपको बताता हूं। डिफेंस बजट में या आप हथियार खरीद सकते हो या फिर आप जवानों की देखभाल कर सकते हो। narendra modi जी ने अदानी जी को डिफेंस इंडस्ट्री के सारे के सारे कॉन्ट्रैक्ट्स पकड़ा दिए। आप इंटरनेट पे जाइए, पहले हिंदुस्तान की जो राइफल थी वो इंडियन ऑर्डिनेंस फैक्ट्री बनाती थी, कारतूस जो थे इंडियन ऑर्डिनेंस फैक्ट्री बनाती थी, हवाई जहाज एच ए एल बनाता था। आज अगर आप जाएंगे अदानी डिफेंस को देखिए, इंटरनेट पे जाइए, अदानी डिफेंस टाइप कीजिए, अदानी डिफेंस हिंदुस्तान की राइफल बनाएगा, सारे कारतूस बनाएगा, सारे शेल्स बनाएगा, सारे फील्ड गन्स बनाएगा, ड्रोन बनाएगा, हवाई जहाज बनाएगा, सारा का सारा अदानी डिफेंस बनाएगा। पूरी की पूरी डिफेंस इंडस्ट्री अदानी जी को पकड़ा दी है, इन लोगों को पकड़ा दी है, पब्लिक सेक्टर को परे कर दिया है। और फिर कहते हैं कि हम दो तरीके के जवान बनाना चाहते हैं। मतलब पहली बार हिंदुस्तान की हिस्ट्री में ये तीन कानून लाए किसान वाले, इन्होंने इनकी कोशिश थी किसानों को मजदूर बना दो। अब इन्होंने नया नई चीज की है, agniveer योजना में जवानों को मजदूर बना दिया है। सही बात है ना कि आप आओ, आप यहां तीन साल काम करो, उसके बाद जूता मार के आपको बाहर भगा देंगे। दो तरीके के जवान होंगे, एक अमीर घर का बेटा होगा, एक अमीर घर का बेटा होगा, उसे पेंशन मिलेगी, उसे कैंटीन मिलेगी, अगर वो शहीद होता है तो उसको शहीद का दर्जा मिलेगा, कॉम्पनसेशन मिलेगी, परिवार की पूरी रक्षा होगी और उसको फुल ट्रेनिंग मिलेगी।
और गरीब घर के बेटे को कहते हैं कि भैया आपको छह महीने की ट्रेनिंग देंगे, चाइना के सामने खड़ा कर देंगे, चाइना के जो सैनिक है उनको पांच साल की ट्रेनिंग होगी, आप उनसे लड़ोगे, आपकी छह महीने की ट्रेनिंग, उनकी पांच साल की ट्रेनिंग, नतीजा सबको मालूम है। और जब आप शहीद हो गए तो हम आपको ना शहीद का दर्जा देंगे, ना कॉम्पनसेशन देंगे, ना आपकी फैमिली की रक्षा करेंगे। तो दो तरीके के शहीद बना दिए हैं, एक अमीर घर का बेटा है, दूसरा गरीब। और गरीब वाले से कह रहे हैं कि भैया आपको तीन चार साल बाद निकाल देंगे, पेंशन नहीं देंगे, शहीद का दर्जा नहीं देंगे। ये हमारे लिए एक्सेप्टेबल ही नहीं है। ये सेना का अपमान है, देशभक्तों का अपमान है, आर्मी का अपमान है, इसको हम एक्सेप्ट नहीं करेंगे। जैसे ही हमारी सरकार आएगी पहला काम होगा agniveer योजना को फाड़ के कूड़ेदान में फेंक देंगे। हमें दो तरीके के शहीद नहीं चाहिए, हमें सिर्फ एक तरीके का शहीद चाहिए जिसकी रिस्पेक्ट हो। शहीद भगत सिंह जी जैसे, उनकी रिस्पेक्ट है, सब लोग इज्जत देते हैं। यहां पे अभी म्यूजियम बनाया, स्टैचू बनाई, स्मारक बनाया, हर शहीद की ऐसी इज्जत होनी चाहिए। अभी दो दिन पहले मैं एक agniveer से जाके मिला, agniveer के परिवार से जाके मिला जो शहीद हुआ। अभी उसको कॉम्पनसेशन नहीं मिली है, उसको शहीद का दर्जा नहीं मिला है, उसको देश भूल गया है। तो ये तो एक्सेप्टेबल ही नहीं है, इसको हम एक्सेप्ट करने को तैयार ही नहीं है। इसलिए हम इसको फाड़ के फेंक देंगे जैसे पहले हुआ करता था। जवान मजदूर नहीं होगा, जवान जवान होगा।
ਆਰਮੀ ਦੇ ਸੇਵਾ ਮੁਕਤ ਅਧਿਕਾਰੀਆਂ ਨੇ ਵੀ ਵੋਟਰਾਂ ਨੂੰ agniveer ਸਕੀਮ ਦੇ ਮਾੜੇ ਪੱਖਾਂ ਤੋਂ ਜਾਣੂ ਕਰਵਾਇਆ। Deputy Chief of Army Staff Lieutenant General ਸੇਵਾ ਮੁਕਤ ਹਰਵੰਤ ਸਿੰਘ, ਲੈਫਟੀਨੈਂਟ ਜਨਰਲ ਸੇਵਾ ਮੁਕਤ ਜਸਵੀਰ ਸਿੰਘ ਧਾਲੀਵਾਲ ਅਤੇ ਉੱਨੀ ਸੌ ਇਕਹੱਤਰ ਦੀ ਜੰਗ ਦੇ ਹੀਰੋ ਬ੍ਰਿਗੇਡੀਅਰ ਕੇ ਐਸ ਕਾਹਲੋਂ ਨੇ ਕਾਂਗਰਸੀ ਆਗੂ ਪ੍ਰਤਾਪ ਸਿੰਘ bajwa ਦੀ ਮੌਜੂਦਗੀ ਵਿੱਚ ਪ੍ਰੈਸ ਕਾਨਫਰੰਸ ਕੀਤੀ। ਇਸ ਯੋਜਨਾ ਨੂੰ ਕੌਮੀ ਸੁਰੱਖਿਆ ਲਈ ਖਤਰਾ ਦੱਸਦੇ ਹੋਏ ਇਹਨਾਂ ਸੇਵਾ ਮੁਕਤ ਅਧਿਕਾਰੀਆਂ ਨੇ ਵਿਸਤਾਰ ਵਿੱਚ ਦੱਸਿਆ ਕਿ ਹਰ ਸਾਲ ਆਰਮੀ ਵਿੱਚ ਕਿੰਨੇ ਜਵਾਨ ਭਰਤੀ ਹੁੰਦੇ ਨੇ, ਕਿੰਨੇ ਸੇਵਾ ਮੁਕਤ ਅਤੇ agniveer ਕਿੰਨੇ ਭਰਤੀ ਕੀਤੇ ਜਾਂਦੇ ਨੇ। ਸਭ ਤੋਂ ਪਹਿਲਾਂ ਸੁਣੋ ਲੈਫਟੀਨੈਂਟ ਜਨਰਲ ਜਸਵੀਰ ਸਿੰਘ ਧਾਲੀਵਾਲ ਨੂੰ, ਜਿਨ੍ਹਾਂ ਨੇ ਹਰ ਪੱਖ ਤੋਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ।
ਮੈਂ ਐਕਸਪਲੇਨ ਤੁਹਾਨੂੰ ਕਰਨਾ ਚਾਹੁੰਦਾ, ਫੌਜ ਦੇ ਵਿੱਚ ਹਰ ਸਾਲ ਸੱਠ ਤੋਂ ਪੈਂਹਠ ਹਜ਼ਾਰ ਲੋਕ ਰਿਟਾਇਰ ਹੁੰਦੇ ਨੇ, ਲੇਕਿਨ ਅਗਲੀ ਵੀ agniveer ਕਿੰਨੇ ਲੈਣਗੇ? ਛਿਆਲੀ ਹਜ਼ਾਰ। ਸੋ that means ਵੀਹ ਹਜ਼ਾਰ ਨੌਕਰੀਆਂ ਉਸ ਤਰ੍ਹਾਂ ਹੀ ਘਟ ਗਈਆਂ। ਉਹਦੇ ਬਾਅਦ ਚਾਰ ਸਾਲ ਦੇ ਬਾਅਦ ਪਚੱਤਰ ਪਰਸੈਂਟ ਰਿਟਾਇਰ ਕਰਕੇ ਘਰ ਭੇਜਤੇ। ਇਹ ਨੈਸ਼ਨਲ ਸਿਕਿਉਰਿਟੀ ਦੇ ਨਾਲ ਇੱਕ ਬਹੁਤ ਵੱਡਾ ਇੱਕ ਖਾਮੀ ਆ, ਇੱਕ ਇੱਕ ਬਹੁਤ ਨੁਕਸਾਨ ਆ। ਉਹ ਕਿਉਂ ਅਸੀਂ ਕਹਿ ਰਹੇ ਹਾਂ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਸੱਠ ਤੋਂ ਪੈਂਹਠ ਰਿਟਾਇਰ ਹੋਏ, ਛਿਆਲੀ ਹਜ਼ਾਰ ਇਨਟੇਕ ਹੋਇਆ, ਵੀਹ ਹਜ਼ਾਰ ਹਰ ਸਾਲ ਕਮੀ ਹੁੰਦੀ ਗਈ। ਉਹਦੇ ਬਾਅਦ ਅਗਨੀਵੀਰ ਆ ਗਏ, ਪਚੱਤਰ ਪਰਸੈਂਟ ਜਿਹੜੇ ਉਹ ਘਰ ਆ ਗਏ। ਛੇ, ਸੱਤ, ਅੱਠ ਸਾਲਾਂ 'ਚ ਆਹ ਜਿਹੜੀ ਡਿਕੇਡ ਹੈ, ਇਹਦੇ ਆਖਿਰ ਤੱਕ ਕੀ ਹੋਏਗਾ ਕਿ ਤੁਹਾਡੀ ਮੈਜੋਰਿਟੀ ਜਿਹੜੀ, ਪਹਿਲੀ ਗੱਲ ਤੇ ਤਕਰੀਬਨ ਤੀਹ ਤੋਂ ਚਾਲੀ ਪਰਸੈਂਟ ਡੈਫੀਸ਼ੀਐਂਸੀ ਹੋ ਗਈ। ਉਹ ਡੈਫੀਸ਼ੀਐਂਸੀ ਕਿੱਥੇ ਹੋਈ? ਕਟਿੰਗ ਐਜ ਦੇ ਉੱਤੇ। ਕਟਿੰਗ ਐਜ ਕੌਣ ਆ? ਉਹ ਜਵਾਨ ਨੇ ਜਿਹੜੇ, ਜਿਨ੍ਹਾਂ ਨੇ ਲੜਨਾ, ਉਹਨਾਂ ਦੀ ਡੈਫੀਸ਼ੀਐਂਸੀ ਹੋਈ। ਔਨ ਟੌਪ ਆਫ that ਕੀ ਹੋਇਆ ਕਿ ਤੁਹਾਡੀ ਪੰਜਾਹ ਪਰਸੈਂਟ ਆਫ the army ਜਿਹੜੀ ਆ ਉਹ ਅਗਨੀਵੀਰ ਹੋ ਗਈ। ਇੱਕ ਅਗਨੀਵੀਰ ਆ ਜਿਹੜਾ, ਜੇ ਉਹਨੂੰ ਇੱਕ ਆਮ ਸਿਪਾਹੀ ਦੀ ਤਰ੍ਹਾਂ ਕੋਈ ਸਹੂਲਤਾਂ ਨਹੀਂ ਦਿੱਤੀਆਂ ਜਾਣੀਆਂ, ਉਹਨੂੰ ਕੋਈ ਮੈਡੀਕਲ ਨਹੀਂ ਦਿੱਤਾ ਜਾਣਾ, ਜੇ ਉਹ ਸ਼ਹੀਦ ਹੋ ਜਾਏ ਤਾਂ ਉਹਨੂੰ ਉਸੇ ਦਰਜੇ ਤੇ ਨਹੀਂ ਰੱਖਿਆ ਜਾਣਾ, ਉਹਦਾ ਮੋਟੀਵੇਸ਼ਨ ਲੈਵਲ ਕੀ ਹੋਏਗਾ? ਉਹਨੂੰ ਕੀ ਲੋੜ ਆ ਲੜਾਈ ਕਰਨ ਦੀ?
ਪੈਨਸ਼ਨ ਕੋਈ ਨਹੀਂ।
ਪੈਨਸ਼ਨ ਕੋਈ ਨਹੀਂ ਉਹਨੂੰ, ਕੋਈ ਕੁਛ ਨਹੀਂ। ਮੈਂ ਇਹ ਜਾਣਨਾ ਚਾਹੁੰਦਾ ਐਜ਼ ਅ ਆਰਮੀ ਪਰਸਨ ਕਿ ਜੇ ਇਹ ਸਕੀਮ ਇੰਨੀ ਚੰਗੀ ਸੀਗੀ, ਇਹਦੇ ਇੰਨੇ ਫਾਇਦੇ ਸੀਗੇ, ਇਹ C R P F, B S F, Central Indian Security Force, ਉਹਦੇ ਨਾਲ ਇੰਡੋ ਤਿਬਤਨ ਬਾਰਡਰ ਪੁਲਿਸ, ਉਹਨਾਂ ਦੇ ਨਾਲ ਕਿਉਂ ਨਹੀਂ ਟਰਾਈ ਕੀਤੀ ਗਈ?
Paramilitary force.
Paramilitary forces ਨੇ ਜਿਹੜੇ, ਉਹਨਾਂ ਦੇ ਨਾਲ ਕਿਉਂ ਨਹੀਂ ਕੀਤੀ ਗਈ? ਸਟੇਟ ਪੁਲਿਸ ਦੇ ਨਾਲ ਕਿਉਂ ਨਹੀਂ ਕੀਤੀ ਗਈ? ਆਰਮੀ ਕਿਉਂ? ਆਰਮੀ ਜਿਹੜੀ ਆ ਦੇਸ਼ ਦੀ ਸੁਰੱਖਿਆ ਵਾਸਤੇ ਆ, ਔਰ ਜੇ ਦੇਸ਼ ਦੀ ਸੁਰੱਖਿਆ ਹੀ ਨਹੀਂ ਰਹੀ ਤੇ ਕੀ ਦੇਸ਼ ਤਰੱਕੀ ਕਰੇਗਾ? To do well in economics, you have to have, why people uh, respect America? Because it has got the most powerful army in the world. ਚਾਰ ਸਾਲ ਨੌਕਰੀ ਕੀਤੀ ਅਗਨੀਵੀਰ ਨੇ, ਵਾਪਸ ਆ ਗਿਆ ਵਿਦਆਊਟ ਪੈਨਸ਼ਨ। ਬਾਕੀ ਜਿਹੜੇ ਬਚ ਗਏ, ਉਹ ਜਦੋਂ ਚਾਰ ਸਾਲ ਦੇ ਬਾਅਦ ਦੁਬਾਰਾ ਰੀ ਐਨਰੋਲ ਹੋਏਗਾ, ਪੱਚੀ ਪਰਸੈਂਟ ਰੀ ਐਨਰੋਲ ਹੋਏਗਾ, ਉਹ ਪਹਿਲੇ ਚਾਰ ਸਾਲ ਦੀ ਜਿਹੜੀ ਨੌਕਰੀ ਆ ਉਹਦੇ ਸ਼ਾਮਲ ਨਹੀਂ ਹੋਏਗੀ। That means technically those four years are wasted.
Waste. Waste.
It will not be added in seniority. ਉਹ ਕਿਉਂ?
And pay.
ਇਹਦੇ ਪਿੱਛੇ ਵੀ ਸਕੀਮ ਆ। You know full pension ਲੈਣ ਵਾਸਤੇ ਤੁਹਾਨੂੰ ਵੀਹ ਸਾਲ ਨੌਕਰੀ ਕਰਨੀ ਪਏਗੀ। ਇਹ ਜਿਹੜੇ ਹੈਗੇ ਨੇ, ਕਿਉਂਕਿ ਇੱਕ ਜਵਾਨ ਪੈਂਤੀ ਤੋਂ ਸੈਂਤੀ ਸਾਲ ਤੱਕ ਨੌਕਰੀ ਕਰਦਾ, ਚਾਰ ਸਾਲ ਇਹ ਕੱਢ ਦਿੱਤੇ ਤੇ ਕਿੰਨੇ ਰਹਿ ਗਏ? ਬਾਰਾਂ ਤੇਰਾਂ ਸਾਲ। So that means he does not get full pension. By chance, let us say ਕੱਲ੍ਹ ਨੂੰ ਲੋਕੀ ਕੋਰਟ ਜਾਂਦੇ ਨੇ, ਕੋਈ ਇਹ ਹੋ ਜਾਂਦਾ, ਉਹ ਹੋ ਜਾਂਦਾ, ਇਹ ਚਾਰ ਸਾਲ ਸ਼ਾਮਿਲ ਵੀ ਕਰ ਦਿੱਤੀ ਜਾਂਦੀ ਆ, ਫਿਰ ਵੀ ਉੱਨੀ ਸਾਲ ਜਾਂ ਸਾਢੇ ਉੱਨੀ ਸਾਲ ਹੀ ਬਣੇਗੀ। Still you do not complete twenty years and you will not get full pension. ਮੈਂ ਤੁਹਾਨੂੰ ਦੱਸ ਰਿਹਾ, ਆਉਣ ਵਾਲੇ ਸਮੇਂ 'ਚ ਮੁੰਡਿਆਂ ਦੇ ਵਿਆਹ ਨਹੀਂ ਜੇ ਹੋਣੇ ਹੈ ਜੇ ਇਹ ਹਾਲਾਤ ਰਹੇ ਤੇ।
ਲੈਫਟੀਨੈਂਟ ਜਨਰਲ ਹਰਵੰਤ ਸਿੰਘ ਅਤੇ ਬ੍ਰਿਗੇਡੀਅਰ ਕਾਹਲੋਂ ਨੇ ਕਿਹਾ ਕਿ ਕੋਈ ਵੀ ਸਿਸਟਮ ਬਦਲਣ ਲਈ ਕਾਰਨ ਅਤੇ ਉਸ ਦੀ ਕਮਜ਼ੋਰੀ ਦਾ ਹੋਣਾ ਲਾਜ਼ਮੀ ਹੁੰਦਾ ਹੈ, ਜਾਂ ਫਿਰ ਕੋਈ ਬਹੁਤ ਵਧੀਆ ਨਵਾਂ ਸਿਸਟਮ ਆਉਣ ਉੱਤੇ ਬਦਲਾਅ ਕੀਤਾ ਜਾਂਦਾ ਹੈ, ਪਰ ਨੈਸ਼ਨਲ ਸਿਕਿਉਰਿਟੀ ਨਾਲ ਜੁੜੇ ਗੰਭੀਰ ਮੁੱਦੇ ਉੱਤੇ ਅਜਿਹਾ ਕਰਨਾ ਕਿਸੇ ਵੀ ਤਰ੍ਹਾਂ ਦਰੁਸਤ ਨਹੀਂ ਠਹਿਰਾਇਆ ਜਾ ਸਕਦਾ।
ਪਹਿਲੀ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਕੋਈ ਵੀ ਸਿਸਟਮ ਹੋਵੇ ਤੁਹਾਡੇ ਕੋਲ, ਜੇ ਉਹਨੂੰ ਤੁਸੀਂ ਚੇਂਜ ਕਰਨਾ ਹੈ, ਉਹਦੀ ਕੋਈ ਵਜ੍ਹਾ ਹੋਣੀ ਚਾਹੀਦੀ ਹੈ, ਉਹਦੇ 'ਚ ਕੋਈ ਕਮਜ਼ੋਰੀਆਂ ਹੋਣੀ ਚਾਹੀਦੀਆਂ, ਕੋਈ ਡਿਫੈਕਟ ਹੋਣੇ ਚਾਹੀਦੇ ਨੇ। ਜੇ ਕਿਸੇ ਸਿਸਟਮ 'ਚ ਕੋਈ ਡਿਫੈਕਟ ਤੁਹਾਨੂੰ ਨਹੀਂ ਨਜ਼ਰ ਆਉਂਦਾ ਤੇ ਉਹਨੂੰ ਚੇਂਜ ਕਿਸ ਲਈ ਕਰਨਾ? ਹੁਣ ਤੁਸੀਂ ਦੇਖੋ ਕਿ ਇਸ ਆਰਮੀ ਨੇ ਪੈਂਹਠ ਵਿੱਚ ਪਾਕਿਸਤਾਨ ਦੇ ਅਗੇਂਸਟ ਲੜਾਈ ਜਿੱਤੀ, ਇਕੱਤਰ 'ਚ ਜਿੱਤੀ, ਕਾਰਗਿਲ 'ਚ ਪਾਕਿਸਤਾਨ ਦੀ ਬੁਰੀ ਹਾਲਤ ਕਰਤੀ। ਕੋਈ ਉਹਦੇ 'ਚ ਘਾਟਾ ਕਿਸੇ ਨੂੰ ਨਜ਼ਰ ਆਇਆ? ਤੇ ਫਿਰ ਮਤਲਬ ਕੀ ਚੇਂਜ ਕਰਨ ਦਾ? ਜਾਂ ਤਾਂ ਇਹ ਹੋਵੇ ਕਿ ਕੋਈ ਹੋਰ ਸਿਸਟਮ ਬੜਾ ਅੱਛਾ ਆ ਗਿਆ ਇੱਕਦਮ, ਜਿਹੜਾ ਇਹਨਾਂ ਨਾਲ ਤੁਹਾਡੇ ਖਿਆਲ 'ਚ ਬੈਤ ਅੱਛਾ ਹੈ, ਫਿਰ ਗੱਲ ਬਣਦੀ ਹੈ ਉਹਨੂੰ ਚੇਂਜ ਕਰਨ ਦੀ। ਉਹ ਸਿਸਟਮ ਜਿਹੜਾ ਨਵਾਂ ਸਿਸਟਮ ਆਇਆ ਹੈ, ਉਹ ਕਮ ਸੇ ਕਮ ਪ੍ਰੋਪਰਲੀ ਇਵੈਲੂਏਟ ਹੋਣਾ ਚਾਹੀਦਾ ਹੈ, ਅਸੈਸ ਹੋਣਾ ਚਾਹੀਦਾ ਹੈ, ਪ੍ਰੋਪਰਲੀ ਐਗਜ਼ਾਮਿਨ ਕਰਨਾ ਚਾਹੀਦਾ ਹੈ। ਬਲਾਈਂਡਲੀ ਤਾਂ ਕੋਈ ਚੀਜ਼ ਨਹੀਂ ਕਰ ਸਕਦੇ, ਖਾਸ ਕਰਕੇ ਡਿਫੈਂਸ ਮੈਟਰਸ ਵਿੱਚ। National security is very important, ਸਭ ਤੋਂ ਜ਼ਰੂਰੀ ਚੀਜ਼ ਨੈਸ਼ਨਲ ਸਿਕਿਉਰਿਟੀ ਇਸ ਕੰਟਰੀ ਵਾਸਤੇ। ਜੇ ਸਿਕਿਉਰਿਟੀ ਤੁਹਾਡੀ ਠੀਕ ਨਹੀਂ ਹੈ ਤੇ ਕੁਝ ਵੀ ਨਹੀਂ ਹੋ ਸਕਦਾ। ਬਿਜ਼ਨਸ, ਇਕੋਨਮੀ ਸਭ ਕੁਝ ਨਿਕਲ ਜਾਏਗੀ ਤੁਹਾਡੇ ਹੱਥੋਂ। ਔਰ ਖਾਸ ਕਰਕੇ ਹਿੰਦੁਸਤਾਨ 'ਚ ਸਾਡੀ ਹਿਸਟਰੀ ਦੇਖੋ, ਅਸੀਂ ਮਾਰ ਖਾਂਦੇ ਰਹੇ ਇੰਨੇ ਹਜ਼ਾਰ ਸਾਲ, because ਅਸੀਂ ਇਸ ਚੀਜ਼ ਵੱਲ ਧਿਆਨ ਹੀ ਨਹੀਂ ਦਿੱਤਾ। ਹੁਣ ਜਿਸ ਥੋੜ੍ਹਾ ਧਿਆਨ ਦਿੱਤਾ ਤੇ ਅਸੀਂ ਉਹਨੂੰ ਚੇਂਜ ਕਰਨਾ ਚਾਹੁੰਦੇ ਹਾਂ ਫਾਰ ਇਹ ਸਿਸਟਮ ਜਿਹੜਾ ਕੋਈ ਜਿਹਦੇ 'ਚ ਬੜੇ ਡਿਫੈਕਟ ਨਜ਼ਰ ਆ ਰਹੇ ਨੇ, ਜੇ ਬੜੀਆਂ ਸ਼ਾਰਟ ਕਮਿੰਗ ਨੇ। ਕੋਈ ਵੀ ਸੋਲਜਰ ਜਿਹੜਾ ਹੈ, ਜਿਹਦਾ ਵੀ ਐਕਸਪੀਰੀਅੰਸ ਹੈ, ਉਹ ਪ੍ਰਪੇਅਰਡ ਨਹੀਂ ਹੈ ਕਿ ਇਸ ਚੀਜ਼ ਨੂੰ ਅਡਾਪਟ ਕੀਤਾ ਜਾਵੇ। ਉਹਦੇ 'ਚ ਬੇ ਬੇਸ਼ੁਮਾਰ ਕਮਜ਼ੋਰੀਆਂ ਨੇ। ਤੋ ਇਹਦੇ 'ਚ ਪਤਾ ਨਹੀਂ ਲੱਗਦਾ ਕਿ ਕਿਉਂ ਇਹ ਸਿਸਟਮ ਕਿਉਂ ਲਿਆ ਰਹੇ ਨੇ, ਕਿਸ ਵਾਸਤੇ ਲਿਆ ਰਹੇ ਨੇ।
सबसे बड़ी कमजोरी मैं समझता हूं, स्कीम लागू करने से पहले stakeholders were not involved. अगर स्टेक होल्डर को इन्वॉल्व किया होता तो दो ढाई साल कोविड के टाइम पर जो नौजवान भर्ती के लिए क्लियर हो गए थे, जिनको सिर्फ कॉल अप ऑर्डर आने थे, उनको भरोसे में नहीं लिया गया। दे वर हाँ जी
ਕੋਈ ਨਹੀਂ, ਤੁਸੀਂ ਆਪਣਾ ਕੰਮ ਕਰੀ ਚੱਲੋ ਜੀ।
they were they were not given the opportunity, they were qualified, they were selected. So stakeholder were not given. Punjab, ਪੰਜਾਬੀਆਂ ਦੇ ਅੰਦਰ ਦੇਸ਼ ਪ੍ਰਤੀ ਭਗਤੀ ਭਾਵਨਾ, ਮਰ ਮਿਟਣ ਜਜ਼ਬਾ ਜਜ਼ਬਾ ਜਿਹੜਾ ਇੱਥੋਂ ਸਿੱਧ ਹੁੰਦਾ ਕਿ ਪਾਰਲੀਮੈਂਟ 'ਚ ਪਿੱਛੇ ਜੇ ਕਮੇਟੀ 'ਚ ਰਿਪੋਰਟਸ ਪੇਸ਼ ਕੀਤੀ ਗਈ, ਉਹਦੇ ਵਿੱਚ ਬੜਾ ਕਲੀਅਰ ਸੀਗਾ ਕਿ ਸਭ ਤੋਂ ਵੱਧ ਜੰਗੀ ਵਿਧਵਾਵਾਂ ਪੰਜਾਬ ਦੀਆਂ ਸਨ। ਹੁਣ ਗੱਲ ਕਰਨੀ ਹੈ ਕਿ ਜਦੋਂ ਸਕੀਮ ਲਾਂਚ ਹੋ ਗਈ ਤੇ ਮੈਂ ਉਹਦੀ ਗੱਲ ਕਰਨਾ ਚਾਹੁੰਦਾ। ਜਨਰਲ ਨਰਾਵਣੇ, ਜੋ ਕਿ ਉਹ ਸੈਨਾ ਮੁਖੀ ਸਨ, ਉਹਨਾਂ ਨੇ ਕਿਤਾਬ ਲਿਖੀ ਹੈ, बड़ा स्पष्ट कर दिया कि बहुत हद तक उनको इन्वॉल्व भी किया गया था और उन्होंने इस बात का जिक्र किया है, agniveer के लिए पहले उन्होंने बीस हजार तनख्वाह रखी थी, जो कि एक लेबर को नहीं मिलती, जो कि उन्होंने जोर डाल के इतना हो गया।
ਐਸੀ ਨਹੀਂ ਚੱਲ ਰਿਹਾ।
So it is because the stakeholders were not involved.
Punjab ਅੰਦਰ ਸਾਬਕਾ ਫੌਜੀਆਂ ਦੀ ਤਿੰਨ ਲੱਖ ਸੱਠ ਹਜ਼ਾਰ ਦੇ ਕਰੀਬ ਵੋਟ ਹੈ। ਇਸ ਵੋਟ ਬੈਂਕ ਦਾ ਵੱਡਾ ਹਿੱਸਾ ਕਾਂਗਰਸ ਨੂੰ ਜਾ ਸਕਦਾ ਹੈ। ਇਨ੍ਹਾਂ ਫੌਜੀ ਅਧਿਕਾਰੀਆਂ ਤੋਂ ਬਾਅਦ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ bajwa ਨੇ ਵੀ ਆਪਣਾ ਪੱਖ ਰੱਖਿਆ।
ਜਿਸ ਅਗਨੀਵੀਰ ਨੂੰ ਇਹ ਪਤਾ ਹੈ ਕਿ ਇੱਕੀ ਸਾਲ ਦੀ ਉਮਰ 'ਚ ਮੈਨੂੰ ਰਿਟਾਇਰ ਕਰਨਾ ਹੈ, ਮੈਨੂੰ ਕੋਈ ਪੈਨਸ਼ਨ ਨਹੀਂ ਮਿਲਣੀ, ਮੈਨੂੰ ਕੋਈ ਜਿਹੜੇ ਬੈਨੀਫਿਟ ਹੈ ਇਹਦਾ ਹੈਲਥ ਦਾ, ਇਹ ਕਿਤੇ ਨਹੀਂ ਮਿਲਣਾ। ਕਿਸੇ ਨੂੰ ਗੋਲੀ ਵੱਜ ਜਾਏ, ਕੋਈ ਫੱਟੜ ਹੋ ਜਾਏ, ਹੁਣ ਸਾਰੇ ਪਰਿਵਾਰ ਨੂੰ ਮਿਲਟਰੀ ਹਸਪੀਟਲਸ ਤੋਂ ਸਾਰ ਤਾ ਜ਼ਿੰਦਗੀ ਇਹਨਾਂ ਨੂੰ ਇਲਾਜ, ਕੈਂਟੀਨ ਫੈਸਿਲਿਟੀਜ਼ ਨਹੀਂ ਮਿਲਣੀਆਂ। ਕੌਣ ਬੰਦਾ ਕਮਿਟ ਕਰੇਗਾ? ਕਿਹੜਾ ਬੰਦਾ ਦੇਸ਼ ਵਾਸਤੇ ਲੜੇਗਾ? ਪ੍ਰੋਫੈਸ਼ਨਲਿਜ਼ਮ ਸਾਰਿਆਂ ਵੱਡੀ ਗੱਲ ਹੈ। ਖੁਦਾ ਨਾ ਖਾਸਤਾ ਕੱਲ੍ਹ ਨੂੰ ਚਾਈਨਾ ਨਾਲ ਤਿੰਨ ਹਜ਼ਾਰ ਸਕੁਅਰ ਕਿਲੋਮੀਟਰ ਪਿਛਲੇ ਦਸਾਂ ਸਾਲਾਂ 'ਚ ਚਾਈਨਾ ਨੇ ਸਾਡੀ ਜ਼ਮੀਨ ਦੱਬ ਲਈ ਹੈ, ਕੋਈ ਲਦਾਖ 'ਚ, ਕੋਈ ਅਰੁਣਾਚਲ 'ਚ, ਕੋਈ ਨਾਰਥ ਈਸਟ 'ਚ। ਜਿੱਦਣ ਕਿਤੇ ਐਂਡ ਕਈ ਉਹਨਾਂ ਨਾਲ ਕਈ ਦਫਾ ਉਹਨਾਂ ਨਾਲ ਝੜਪ ਹੋ ਚੁੱਕੀ ਹੈ। ਆਂਦੇ ਟਾਈਮ 'ਚ ਇਹੀ ਗੱਲ ਹੋਈ ਤੇ ਤੁਸੀਂ ਮੈਨੂੰ ਦੱਸੋ, ਇਹਨਾਂ ਲੋਕਾਂ 'ਚ ਕਮਿਟਮੈਂਟ ਹੋਏਗੀ ਸਟੈਂਡ ਕਰਨ ਦੀ?
ਜਿਹੜੇ ਸੂਬਿਆਂ ਵਿੱਚ ਵਧੇਰੇ ਨੌਜਵਾਨ ਫੌਜ ਵਿੱਚ ਜਾਂਦੇ ਨੇ, ਉਹਨਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਦਾ ਨੁਕਸਾਨ ਝੱਲਣਾ ਪੈ ਸਕਦਾ ਹੈ। ਇਹਨਾਂ ਵਿੱਚ ਵੱਧ ਲੋਕ ਸਭਾ ਸੀਟਾਂ ਵਾਲੇ ਸੂਬੇ ਉੱਤਰ ਪ੍ਰਦੇਸ਼ ਅਤੇ ਬਿਹਾਰ ਸ਼ਾਮਲ ਨੇ। ਅਗਨੀਵੀਰ ਯੋਜਨਾ ਦਾ ਭਵਿੱਖ ਵੀ ਲੋਕ ਸਭਾ ਚੋਣਾਂ ਦੇ ਨਤੀਜਿਆਂ ਨਾਲ ਜੁੜਿਆ ਹੋਇਆ ਹੈ। ਜੇਕਰ ਇੰਡੀਆ ਵਿੱਚ ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਹੈ ਤਾਂ ਇਹ ਯੋਜਨਾ ਰੱਦ ਕਰ ਦਿੱਤੀ ਜਾਵੇਗੀ। rahul gandhi ਸਮੇਤ ਇੰਡੀਆ ਗੱਠਜੋੜ ਵਿੱਚ ਸ਼ਾਮਲ ਰਾਸ਼ਟਰੀ ਜਨਤਾ ਦਲ ਦੇ ਨੌਜਵਾਨ ਆਗੂ ਤੇਜਸਵੀ ਯਾਦਵ, ਸਮਾਜਵਾਦੀ ਪਾਰਟੀ ਦੇ ਆਗੂ ਅਖਿਲੇਸ਼ ਯਾਦਵ, ਮਹਾਰਾਸ਼ਟਰ ਵਿੱਚ ਸ਼ਿਵ ਸੈਨਾ ਵਾਲੇ ਊਧਵ ਠਾਕਰੇ ਸਮੇਤ ਹੋਰਨਾਂ ਸਿਆਸੀ ਆਗੂਆਂ ਨੇ ਸਿਆਸੀ ਸਟੇਜਾਂ ਤੋਂ ਬਾਰ-ਬਾਰ ਇਹ ਯੋਜਨਾ ਰੱਦ ਕਰਨ ਦੀ ਗੱਲ ਕੀਤੀ ਹੈ। ਇੱਥੋਂ ਤੱਕ ਕਿਹਾ ਗਿਆ ਹੈ ਕਿ ਸਰਕਾਰ ਬਣਨ ਉੱਤੇ ਪਹਿਲਾ ਕੰਮ ਹੀ ਅਗਨੀਵੀਰ ਯੋਜਨਾ ਨੂੰ ਰੱਦ ਕਰਨ ਦਾ ਕੀਤਾ ਜਾਏਗਾ।